ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabsingh ਤੇ। ਅੱਜ ਗੱਲਬਾਤ ਕਰਾਂਗੇ ਆਪਾਂ ਦੁਨੀ ਚੰਦ ਜੀ ਬਾਰੇ। ਕੌਣ ਸੀ ਦੁਨੀ ਚੰਦ ਤੇ ਕਿਉਂ ਪਹਿਲੀ ਪਾਤਸ਼ਾਹੀ ਸ੍ਰੀ gurunanakdevji ਨੇ ਉਹਨਾਂ ਨੂੰ ਇੱਕ ਸੂਈ ਸੰਭਾਲਣ ਲਈ ਦਿੱਤੀ ਸੀ, ਉਹਨਾਂ ਦੇ ਸਾਰੇ ਇਤਿਹਾਸ ਵੱਲ ਝਾਤ ਪਾਵਾਂਗੇ। ਸੋ ਆਓ ਜਾਣਦੇ ਹਾਂ, ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਸ੍ਰੀ gurunanakdevji ਅਤੇ ਭਾਈ ਮਰਦਾਨਾ ਜੀ ਸੰਸਾਰ ਦੇ ਵੱਖ-ਵੱਖ ਹਿੱਸਿਆਂ ਵਿੱਚ ਯਾਤਰਾ ਕਰਦੇ ਹੋਏ ਇੱਕ ਦਿਨ ਲਾਹੌਰ ਦੇ ਨੇੜੇ ਇੱਕ ਸੁੰਦਰ ਸਥਾਨ ਤੇ ਪਹੁੰਚੇ, ਜੋ ਕਿ ਅਜੋਕੇ ਪਾਕਿਸਤਾਨ ਵਿੱਚ ਇੱਕ ਇਤਿਹਾਸਿਕ ਸ਼ਹਿਰ ਹੈ। ਗੁਰੂ ਜੀ ਨੇ ਆਪਣਾ ਡੇਰਾ ਸ਼ਹਿਰ ਤੋਂ ਬਾਹਰ ਲਗਾਉਣ ਤੇ ਗੁਰੂ ਜੀ ਰਾਵੀ ਦਰਿਆ ਦੇ ਕੋਲ ਹਰੇ ਭਰੇ ਘਾਹ ਵਾਲੀ ਥਾਂ ਤੇ ਬੈਠ ਗਏ। ਇਸ ਸ਼ਾਂਤ ਸਥਾਨ ਤੇ ਬੈਠ ਕੇ ਗੁਰੂ ਜੀ ਨੇ ਪਰਮਾਤਮਾ ਦਾ ਵਿਚਾਰ ਕੀਤਾ ਅਤੇ ਥੋੜੀ ਦੇਰ ਲਈ ਸਿਮਰਨ ਕੀਤਾ। ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਪਵਿੱਤਰ ਸ਼ਬਦ ਗਾਇਨ ਕਰਨੇ ਸ਼ੁਰੂ ਕੀਤੇ। ਕਈ ਵਾਰ ਤਾਂ ਗੁਰੂ ਜੀ ਆਪ ਵੀ ਸ਼ਾਮਲ ਹੋ ਜਾਂਦੇ ਸਨ ਅਤੇ ਉਹਨਾਂ ਨੂੰ ਗਾਉਣਾ ਸ਼ੁਰੂ ਕਰ ਦਿੰਦੇ ਸਨ। ਜਲਦੀ ਹੀ ਇਹ ਸਧਾਰਨ ਪਰ ਬਹੁਤ ਦਿਲਕਸ਼ ਧੁਨਾਂ ਸੁਣ ਕੇ ਆਲੇ ਦੁਆਲੇ ਦੇ ਲੋਕ ਭਾਈ ਮਰਦਾਨਾ ਜੀ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ। ਹਰ ਥਾਂ ਦੇ ਲੋਕ ਇਹਨਾਂ ਪਵਿੱਤਰ ਸ਼ਬਦਾਂ ਨੂੰ ਸੁਣਨਾ ਪਸੰਦ ਕਰਦੇ ਸਨ। ਉਹਨਾਂ ਨੂੰ ਜੀਵਨ ਅਤੇ ਸਿਮਰਨ ਦੀ ਮਹੱਤਤਾ ਬਾਰੇ ਗੁਰੂ ਜੀ ਦੇ ਭਾਸ਼ਣ ਸੁਣਨਾ ਵੀ ਪਸੰਦ ਸਨ। ਇੱਕ ਦਿਨ ਅਜਿਹੇ ਹੀ ਸੁਰੀਲੇ ਕੀਰਤਨ ਦੌਰਾਨ ਲਾਹੌਰ ਦਾ ਇੱਕ ਬਹੁਤ ਅਮੀਰ ਆਦਮੀ ਗੁਰੂ ਜੀ ਕੋਲ ਆਇਆ। ਉਸਨੇ ਗੁਰੂ ਜੀ ਨੂੰ ਆਪਣੇ ਨਾਲ ਆਪਣੇ ਘਰ ਜਾਣ ਲਈ ਕਿਹਾ। ਇਸ ਦੇ ਬਾਵਜੂਦ ਗੁਰੂ ਜੀ ਨੇ ਕਿਹਾ, ਮੈਂ ਇੱਥੇ ਬਿਲਕੁਲ ਠੀਕ ਹਾਂ। ਮੈਂ ਅਸਲ ਵਿੱਚ ਵੱਡੇ ਵੱਡੇ ਘਰਾਂ ਦਾ ਸ਼ੌਕੀਨ ਨਹੀਂ ਹਾਂ। ਇਸ ਤੋਂ ਇਲਾਵਾ ਤੁਹਾਡੇ ਘਰ ਆਉਣ ਨਾਲ ਤੁਹਾਨੂੰ ਅਸੁਵਿਧਾ ਤੇ ਬੇਲੋੜੀ ਪਰੇਸ਼ਾਨੀ ਹੋਵੇਗੀ। ਇਸ ਦੇ ਬਾਵਜੂਦ ਪਰ ਦੁਨੀ ਚੰਦ ਜਿੱਦ ਕਰਦਾ ਰਿਹਾ ਅਤੇ ਵਾਰ-ਵਾਰ ਆਪਣੀ ਬੇਨਤੀ ਦੁਹਰਾਉਂਦਾ ਰਿਹਾ। ਗੁਰੂ ਜੀ ਨੇ ਆਖਰਕਾਰ ਉਸ ਦੇ ਨਾਲ ਉਸ ਦੇ ਘਰ ਜਾਣ ਲਈ ਸਹਿਮਤ ਹੋ ਗਏ। ਉੱਥੇ ਪਹੁੰਚ ਕੇ ਗੁਰੂ ਜੀ ਨੇ ਦੁਨੀ ਚੰਦ ਦੇ ਘਰ ਉੱਤੇ ਕਈ ਵੱਡੇ ਵੱਡੇ ਝੰਡੇ ਉੱਡਦੇ ਦੇਖੇ। ਝੰਡੇ ਦੇਖ ਕੇ ਦੁਨੀ ਚੰਦ ਗੁਰੂ ਜੀ ਅਤੇ ਸਾਥੀ ਨੂੰ ਘਰ ਦੇ ਅੰਦਰ ਲੈ ਗਏ, ਜਾਣੀ ਕਿ ਭਾਈ ਮਰਦਾਨਾ ਜੀ ਨੂੰ। ਦੁਨੀ ਚੰਦ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਨੂੰ ਖਾਣ ਪੀਣ ਲਈ ਭੋਜਨ ਲਈ ਇੱਕ ਵੱਡੀ ਚੋਣ ਦਿੱਤੀ। ਉਹਨਾਂ ਨੂੰ ਪੀਣ ਲਈ ਠੰਡਾ ਪਾਣੀ ਅਤੇ ਹੋਰ ਕਈ ਤਰ੍ਹਾਂ ਦੇ ਪਦਾਰਥ ਪੇਸ਼ ਕੀਤੇ। ਫਿਰ ਉਹ ਹੱਥ ਜੋੜ ਕੇ ਗੁਰੂ ਜੀ ਕੋਲ ਬੈਠ ਗਿਆ। ਕੁਝ ਸਮੇਂ ਬਾਅਦ ਗੁਰੂ ਜੀ ਨੇ ਕਿਹਾ, ਤੁਹਾਡੇ ਘਰ ਦੀ ਛੱਤ ਤੇ ਕਈ ਝੰਡੇ ਉੱਡ ਰਹੇ ਹਨ, ਇਹ ਕਿਸ ਲਈ ਹਨ ਅਤੇ ਇਹਨਾਂ ਦਾ ਕੀ ਮਤਲਬ ਹੈ? ਦੁਨੀ ਚੰਦ ਨੇ ਹੰਕਾਰ ਨਾਲ ਜਵਾਬ ਦਿੱਤਾ, ਉਹ ਇਹ ਦਿਖਾਉਣ ਲਈ ਹਨ ਕਿ ਮੇਰੇ ਕੋਲ ਕਿੰਨੀ ਦੌ- ਹਰ ਝੰਡਾ ਦਸ ਕਰੋੜ ਰੁਪਏ ਨੂੰ ਦਰਸਾਉਂਦਾ ਹੈ। ਸੱਤ ਝੰਡੇ ਦਰਸਾਉਂਦੇ ਹਨ ਕਿ ਮੇਰੇ ਕੋਲ ਸੱਤਰ ਕਰੋੜ ਰੁਪਏ ਦੀ ਸੰਪਤੀ ਹੈ। ਗੁਰੂ ਜੀ ਨੇ ਕਿਹਾ, ਫਿਰ ਤੁਸੀਂ ਬਹੁਤ ਅਮੀਰ ਆਦਮੀ ਹੋ, ਤੁਸੀਂ ਬਹੁਤ ਖੁਸ਼ ਅਤੇ ਆਪਣੇ ਆਪ ਨਾਲ ਝਗੜੇ ਵਾਲੇ ਹੋ। ਦੁਨੀ ਚੰਦ ਨੇ ਜਵਾਬ ਦਿੱਤਾ, ਹੇ ਗੁਰੂ ਜੀ, ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲ ਸਕਦਾ। ਇੱਥੇ ਕੁਝ ਲੋਕ ਹਨ ਜੋ ਮੇਰੇ ਤੋਂ ਕਿਤੇ ਜ਼ਿਆਦਾ ਅਮੀਰ ਹਨ। ਇਹ ਮੈਨੂੰ ਉਦਾਸ ਕਰਦਾ ਹੈ ਅਤੇ ਮੈਂ ਹੋਰ ਦੌਲਤ ਦੀ ਇੱਛਾ ਰੱਖਦਾ। ਮੈਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣਨਾ ਚਾਹੁੰਦਾ। ਜਦੋਂ ਤੱਕ ਮੇਰੀ ਇਹ ਇੱਛਾ ਪੂਰੀ ਨਹੀਂ ਹੁੰਦੀ, ਮੈਂ ਪੂਰੀ ਤਰ੍ਹਾਂ ਖੁਸ਼ ਜਾਂ ਸੰਤੁਸ਼ਟ ਮਹਿਸੂਸ ਨਹੀਂ ਕਰਾਂ। ਗੁਰੂ ਜੀ ਨੇ ਕਿਹਾ, ਪਰ ਕੀ ਤੁਹਾਡੇ ਨਾਲੋਂ ਅਮੀਰ ਲੋਕ ਹੋਰ ਵੀ ਅਮੀਰ ਬਣਨ ਦੀ ਕੋਸ਼ਿਸ਼ ਨਹੀਂ ਕਰ ਰਹੇ ਹਨ? ਲੱਗਦਾ ਹੈ ਕਿ ਇਸ ਸ਼ਹਿਰ ਵਿੱਚ ਤੁਹਾਡੇ ਅਤੇ ਉਹਨਾਂ ਵਿੱਚ ਸਭ ਤੋਂ ਅਮੀਰ ਬਣਨ ਦੀ ਦੌੜ ਲੱਗੀ ਹੈ। ਤੁਸੀਂ ਸਭ ਤੋਂ ਵੱਧ ਦੌਲਤ ਦੀ ਇਸ ਦੌੜ ਵਿੱਚ ਉਹਨਾਂ ਨੂੰ ਹਰਾਉਣ ਦੇ ਯੋਗ ਨਹੀਂ ਹੋ ਸਕਦੇ ਹੋ। ਅਜਿਹੇ ਵਿੱਚ ਤੁਸੀਂ ਕਦੇ ਖੁਸ਼ ਨਹੀਂ ਹੋ ਸਕਦੇ ਹੋ। ਕੀ ਤੁਸੀਂ ਕਦੇ ਇਸ ਬਾਰੇ ਸੋਚਿਆ ਹੈ? ਦੁਨੀ ਚੰਦ ਨੇ ਕਿਹਾ, ਹੇ ਗੁਰੂ ਜੀ, ਮੇਰੇ ਕੋਲ ਅਜਿਹੇ ਵਿਚਾਰ ਕਰਨ ਦਾ ਸਮਾਂ ਨਹੀਂ ਹੈ। ਮੈਂ ਦਿਨ ਰਾਤ ਮਿਹਨਤ ਕਰਦਾ ਹਾਂ ਤਾਂ ਜੋ ਵੱਧ ਤੋਂ ਵੱਧ ਧਨ ਇਕੱਠਾ ਕਰ ਸਕਾਂ। ਜੀ ਮੁਸਕਰਾਏ ਅਤੇ ਕਿਹਾ ਕਿ ਤੁਹਾਡੇ ਕੋਲ ਮੇਰੇ ਲਈ ਇੱਕ ਛੋਟਾ ਜਿਹਾ ਕੰਮ ਕਰਨ ਦਾ ਸਮਾਂ ਹੋਵੇਗਾ? ਤਾਂ ਦੁਨੀ ਚੰਦ ਨੇ ਜਵਾਬ ਦਿੱਤਾ ਬਹੁਤ ਖੁਸ਼ੀ ਨਾਲ, ਜੀ ਗੁਰੂ ਜੀ, ਮੈਂ ਤੁਹਾਡੇ ਲਈ ਕੀ ਕਰ ਸਕਦਾ? ਤੇ GURUNANAKDevji ਨੇ ਇੱਕ ਸੂਈ ਕੱਢੀ ਅਤੇ ਕਿਹਾ, ਕਿਰਪਾ ਕਰਕੇ ਇਹ ਆਪਣੇ ਕੋਲ ਸੁਰੱਖਿਅਤ ਰੱਖੋ। ਜਦੋਂ ਮੈਂ ਮੰਗਾਂ ਤਾਂ ਮੈਨੂੰ ਪਰਲੋਕ ਵਿੱਚ ਦੇ। ਇਸ ਤੋਂ ਬਾਅਦ ਦੁਨੀ ਚੰਦ ਨੇ ਉਹ ਸੂਈ ਗੁਰੂ ਜੀ ਕੋਲੋਂ ਲੈ ਲਈ। ਬਾਅਦ ਵਿੱਚ ਉਹ ਇਹ ਸੂਈ ਲੈ ਕੇ ਆਪਣੀ ਪਤਨੀ ਕੋਲ ਗਿਆ। ਉਸਨੇ ਇਹ ਸੂਈ ਆਪਣੀ ਪਤਨੀ ਨੂੰ ਦੇ ਦਿੱਤੀ ਅਤੇ ਕਿਹਾ, ਗੁਰੂ ਜੀ ਚਾਹੁੰਦੇ ਹਨ ਕਿ ਇਹ ਸੂਈ ਅਸੀਂ ਸੰਭਾਲ ਕੇ ਰੱਖੀਏ, ਉਹ ਅਗਲੇ ਜਹਾਨ ਵਿੱਚ ਇਹ ਸੂਈ ਸਾਡੇ ਕੋਲੋਂ ਵਾਪਸ ਲੈ ਲੈਣਗੇ। ਤੇ ਉਸਨੇ ਕਿਹਾ ਕਿ ਤੁਸੀਂ ਪਾਗਲ ਹੋ। ਦੁਨੀ ਚੰਦ ਦੀ ਪਤਨੀ ਉਸ ਨੂੰ ਕਹਿ ਰਹੀ ਹੈ ਕਿ ਤੁਸੀਂ ਪਾਗਲ ਹੋ, ਇੱਕ ਸੂਈ ਪਰਲੋਕ ਵਿੱਚ ਕਿਵੇਂ ਜਾ ਸਕਦੀ ਹੈ? ਅਸੀਂ ਇਸ ਨੂੰ ਆਪਣੇ ਨਾਲ ਉੱਥੇ ਕਿਵੇਂ ਲੈ ਕੇ ਜਾ ਸਕਦੇ ਹਾਂ? ਵਾਪਸ ਜਾਓ ਅਤੇ ਇਸ ਨੂੰ ਗੁਰੂ ਜੀ ਨੂੰ ਵਾਪਸ ਕਰੋ। ਦੁਨੀ ਚੰਦ ਗੁਰੂ ਜੀ ਕੋਲ ਵਾਪਸ ਆ ਗਿਆ ਅਤੇ ਕਿਹਾ, ਹੇ ਗੁਰੂ ਜੀ, ਕਿਰਪਾ ਕਰਕੇ ਆਪਣੀ ਸੂਈ ਵਾਪਸ ਪਰਲੋਕ ਵਿੱਚ ਨਾਲ ਨਹੀਂ ਲਿਜਾ ਸਕਦੇ, ਇਹ ਅਸੰਭਵ ਨਹੀਂ ਹੈ। ਤੇ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਦੁਨੀ ਚੰਦ, ਇਹ ਸੂਈ ਛੋਟੀ ਹੈ ਅਤੇ ਹਲਕੀ ਹੈ। ਤੁਸੀਂ ਕਹਿੰਦੇ ਹੋ ਕਿ ਇਹ ਤੁਹਾਡੇ ਨਾਲ ਪਰਲੋਕ ਵਿੱਚ ਨਹੀਂ ਜਾ ਸਕਦੀ। ਇਹ ਸੱਤਰ ਕਰੋੜ ਰੁਪਇਆ ਤੁਹਾਡੇ ਨਾਲ ਉੱਥੇ ਕਿਵੇਂ ਜਾ ਸਕਦਾ ਹੈ? ਇਹ ਦੌਲਤ ਉੱਥੇ ਤੁਹਾਡਾ ਕਿਵੇਂ ਭਲਾ ਕਰੇ? ਦੁਨੀ ਚੰਦ ਦਾ ਮਨ ਜਾਗ ਪਿਆ। ਦੁਨੀ ਚੰਦ ਨੂੰ ਦੌਲਤ ਦੀ ਵਿਅਰਥਤਾ ਦਾ ਅਹਿਸਾਸ ਹੋਇਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਕਿਹਾ, ਗੁਰੂ ਜੀ, ਮੈਨੂੰ ਦੱਸੋ ਕਿ ਮੇਰੀ ਦੌਲਤ ਮੇਰੇ ਨਾਲ ਪਰਲੋਕ ਵਿੱਚ ਕਿਵੇਂ ਜਾ ਸਕਦੀ ਹੈ?
ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਰੱਬ ਦੇ ਨਾਮ ਤੇ ਗਰੀਬਾਂ ਨੂੰ ਦੇ ਦਿਓ, ਭੁੱਖਿਆਂ ਨੂੰ ਭੋਜਨ ਦਿਓ, ਗਰੀਬਾਂ ਨੂੰ ਕੱਪੜੇ ਦਿਓ, ਲੋੜਵੰਦਾਂ ਦੀ ਮਦਦ ਕਰੋ। ਤੁਸੀਂ ਆਪਣੀ ਇਮਾਨਦਾਰੀ ਨਾਲ ਕੀਤੀ ਕਮਾਈ ਨੂੰ ਧਰਮੀ ਕੰਮਾਂ ਵਿੱਚ ਖਰਚ ਕਰੋਗੇ ਤਾਂ ਉਹ ਤੁਹਾਡੇ ਨਾਲ ਪਰਲੋਕ ਵਿੱਚ ਜਾਵੇਗਾ, ਨਹੀਂ ਤਾਂ ਇਹ ਇੱਥੇ ਦੂਜਿਆਂ ਦੁਆਰਾ ਲੁੱਟਿਆ ਜਾਵੇਗਾ। ਇਸ ਤੋਂ ਬਾਅਦ ਦੁਨੀ ਚੰਦ ਨੇ ਗੁਰੂ ਜੀ ਦੇ ਸੰਦੇਸ਼ ਦੀ ਸੱਚਾਈ ਨੂੰ ਸਮਝ ਲਿਆ ਅਤੇ ਇਸ ਸਲਾਹ ਨੂੰ ਸਵੀਕਾਰ ਕਰ ਲਿਆ। ਉਸਨੇ ਲਾਹੌਰ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸਥਾਪਿਤ ਕੀਤੀਆਂ ਅਤੇ ਆਪਣੀ ਸਾਰੀ ਦੌਲਤ ਸ਼ਹਿਰ ਦੇ ਲੋੜਵੰਦ ਅਤੇ ਗਰੀਬਾਂ ਦੀ ਸੇਵਾ ਵਿੱਚ ਖਰਚ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਜੀ ਨੇ ਉਸ ਨੂੰ ਜੀਵਨ ਦੇ ਸੁਨਹਿਰੀ ਨਿਯਮ ਸਮਝਾਏ। ਦੁਨੀ ਚੰਦ ਗੁਰੂ ਜੀ ਦਾ ਸਿੱਖ ਬਣਿਆ। ਉਸਨੇ ਗੁਰੂ ਜੀ ਦੇ ਦੱਸੇ ਅਨੁਸਾਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਅਤੇ ਪਰਮਾਤਮਾ ਦੇ ਸੱਚੇ ਸੰਦੇਸ਼ ਦੀ ਪਾਲਣਾ ਕੀਤੀ। ਸੋ ਇਹ ਸੀ ਦੁਨੀ ਚੰਦ ਜੀ ਦਾ ਇਤਿਹਾਸ। ਤੁਹਾਨੂੰ ਇਹ ਕਿਵੇਂ ਦਾ ਲੱਗਾ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਨੂੰ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਆਪਣੇ ਪੰਜਾਬ ਨਾਲ, ਆਪਣੀਆਂ ਜੜ੍ਹਾਂ ਨਾਲ, ਆਪਣੇ ਗੁਰੂਆਂ ਨਾਲ, ਆਪਣੇ ਪੀਰਾਂ ਨਾਲ ਜੁੜ ਸਕਣ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।